ਕੀ ਹਾਲ ਚਾਲ ਹੈ ਵੀਰੇ?
ਠੀਕ ਹੈ ਬਾਈ, ਬਹੁਤ ਵਧੀਆ, ਠੀਕ ਠਾਕ। ਢਿੱਲੋਂ ਹੋਰ ਜੀ ਬਾਈ ਜੀ, ਠੀਕ ਠਾਕ ਹੋ ਸਾਰੇ?
ਠੀਕ ਠਾਕ ਹੈ। ਤੇ ਹਾਂ, ਸਾਰੇ ਵਧੀਆ ਹੈ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ, ਜਿਹੜੇ ਘਰੇ ਬੈਠੇ ਸਾਨੂੰ ਇੰਨਾ ਪਿਆਰ ਦਿੰਦੇ ਹੋ। ਤੇ ਢਿੱਲੋਂ ਯਾਰ, ਇੱਕ ਨਾ ਕਿਸੇ ਨੇ ਨਹੀਂ ਬੋਲਿਆ ਯਾਰ, ਮੇਰਾ ਮਨ ਕਰਿਆ ਇੱਕ ਗੱਲ ਬੋਲ।
ਬਿਲਕੁਲ। ਤੂੰ ਬੋਲਣਾ ਹੋਊਗਾ ਸ- ਸ- ਕਿਸਾਨੀ ਸੰਘਰਸ਼ ਤੇ।
ਕਿਸਾਨੀ ਸੰਘਰਸ਼ ਤੇ।
ਬੋਲਦੇ।
ਯਾਰ ਆਪਣੀ ਨਾ, ਆਪਾਂ ਕਾਹਦੇ ਮਾਰੇ ਤੁਰੇ ਫਿਰਦੇ ਆ?
ਹੂੰ।
ਜ਼ਮੀਨਾਂ ਦੇ ਮਾਰੇ ਤੁਰੇ ਫਿਰਦੇ ਆ।
ਬਿਲਕੁਲ।
ਤੇ ਪਚੱਤਰ ਸਾਲਾਂ ਦਾ ਬਜ਼ੁਰਗ ਹੈ ਜਗਜੀਤ ਸਿੰਘ ਡੱਲੇਵਾਲ, ਤੇ ਬਾਈਵੇਂ ਤੇਈਵੇਂ ਦਿਨ ਚ ਪਹੁੰਚ ਗਏ ਯਾਰ।
ਬਿਲਕੁਲ।
ਆਪਣਾ ਸਾਰਿਆਂ ਦਾ ਫਰਜ਼ ਬਣਦਾ ਭਰਾ ਬਣ ਕੇ ਨਾ ਉੱਥੇ ਵੱਧ ਤੋਂ ਵੱਧ ਪਹੁੰਚੋ ਯਾਰ।
ਹੂੰ।
ਉਹ ਆਪਦੇ ਨਿੱਜੀ ਹਿੱਤਾਂ ਖਾਤਰ ਨਹੀਂ ਬੈਠੇ ਉੱਥੇ।
ਧੰਨ ਹੈ ਯਾਰ ਬੰਦਾ।
ਧੰਨ ਹੈ ਬੰਦਾ, ਉਹਦੀ ਸਲਾਮ ਆ ਉਹਦੀ ਕੁਰਬਾਨੀ ਨੂੰ ਬਾਈ।
ਹੂੰ, ਬਿਲਕੁਲ ਹਨਾ।
ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਯਾਰ ਹਮ ਹਮ ਆ ਕੇ ਜ਼ਰੂਰ ਸਮਾਂ ਕੱਢੋ, ਉੱਥੇ ਪਹੁੰਚੋ ਤੇ ਸੋਸ਼ਲ ਮੀਡੀਆ ਤੇ ਵੀ ਪੂਰਾ ਮਾਹੌਲ ਬਣਾ ਦਿਓ ਯਾਰ, ਹਨਾ।
ਬਿਲਕੁਲ। ਬਿਲਕੁਲ। ਠੀਕ, ਆਪਾਂ ਕਰ ਦਈਏ ਸ਼ੁਰੂ।
ਕਰਦੇ ਫਿਰ।
ਤੇ ਆ ਡੂਮਣਾ ਫਿਰ ਕਿੱਥੋਂ ਛੇੜਿਆ?
ਤੇ ਡੂਮਣਾ ਮਾਰ ਕੈਮਰਾ, ਮਾਰ ਕੈਮਰਾ, ਚਾਰ ਸਪਰੇ ਦੇ ਪਹਿਲਾਂ ਦਾ ਗੇੜਾ ਦੇ।
ਦੇ ਜਾਂਦੇ ਆ।
ਸਾਰਾ ਕੁਝ ਨਾਲ ਦਾ ਹੀ ਹੈਗਾ।
ਹੂੰ ਹੂੰ।
ਹਾਂ,
ਲੈ ਚੱਲ।
ਇੱਕੀ ਮਾਡਲ ਹੈ ਤੇ ਸੋਲਾਂ ਦੇ ਟਾਇਰਾਂ 'ਚ ਹੈ, ਥ੍ਰੀ ਸਪੀਡ ਹੈ।
ਹੂੰ। ਅੱਛਾ, ਥ੍ਰੀ ਸਪੀਡ ਸੋਲਾਂ ਦੇ ਟਾਇਰਾਂ 'ਚ। ਫਿਰ ਆਪਾਂ ਨਾ
ਸੋਲਾਂ ਦੇ ਟਾਇਰਾਂ ਦੇ ਵਿੱਚ ਥ੍ਰੀ ਸਪੀਡ ਟਰੈਕਟਰ ਹੈ।
ਫਿਰ ਨਾ ਤਾਂ ਆਪਾਂ ਸਹੀ ਕਿਹਾ ਸੀ ਫਿਰ ਡੂਮਣਾ।
ਡੂਮਣਾ, ਬਾਕੇ ਡੂਮਣਾ।
ਹੂੰ
ਤੇ ਇਹ ਵੱਡੀ ਗੱਲ ਇਹਦੀ ਇਹ ਹੈ ਢਿੱਲੋਂ ਵੀ ਚੱਲਿਆ ਵੀ ਗਿਣਤੀ ਦੇ ਘੰਟੇ ਆ ਇਹ।
ਹੂੰ। ਅੱਛਾ,
ਹਾਂ, ਕੈਮਰਾ ਮਾਰ ਲਾ ਮੀਟਰ ਤੇ ਵੀ ਬਣ, ਚੈੱਕ ਕਰ ਲਾ।
ਮਾਰਦੇ ਆ ਬਸ ਵਿਊ ਲੈ ਲਗੇ ਤਾਂ ਪਿਆਰ ਨਾਲ ਦੂਰੋਂ।
ਹਾਂ ਹਾਂ, ਲੈ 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 ਅੱਠ ਸੌ ਤੇ ਕੁਛ ਕੁ ਘੰਟੇ ਚੱਲਿਆ ਟਰੈਕਟਰ।
ਕਿੰਨਾ ਕੁ ਚੱਲ ਗਿਆ? ਹੂੰ ਹੂੰ। ਲੱਗੀ ਹੋਈ ਹੈ ਸੁੱਚ।
ਹੂੰ, ਦੇਖ ਲੈ, ਚੈੱਕ ਕਰ ਲਾ।
ਅੱਠ ਸੌ ਤੇ ਅਠੱਤਰ ਹੈ, ਕਿੰਨਾ? ਅਠੱਤਰ।
ਹਾਂ, ਅੱਠ ਸੌ ਅਠੱਤਰ ਅੱਸੀ ਤੋਂ ਥੱਲੇ ਥੱਲੇ ਆ ਯਾਰ ਇਹ।
ਹਾਂ। ਹੂੰ। ਅੱਛਾ।
ਫਸਟ ਪਾਰਟੀ ਹੈ, ਹਰਿਆਣਾ ਨੰਬਰ ਹੈ, ਐਨਓਸੀ ਹਾਜ਼ਰ ਹੈ, ਸਾਰਾ ਕੁਝ ਨਾਲ ਦਾ।
ਹੂੰ। ਅੱਛਾ, ਨਾਲ ਦੇ ਟਾਇਰ ਹੋਣਗੇ।
ਜਦੋਂ ਅੱਠ ਸੌ ਅਠੱਤਰ ਘੰਟੇ ਅੱਠ ਸੌ ਅਠੱਤਰ ਚੱਲਿਆ, ਸਾਰਾ ਕੁਝ ਹੀ ਨਾਲ ਦਾ, ਕਮੀ ਹੈ ਹੀ ਨਹੀਂ ਕੋਈ ਵੀ।
ਹੂੰ। ਭਰਤੀਆਂ ਕਮੀਆਂ ਹੈ।
ਹਾਂ, ਤੇ ਜਿਹੜਾ ਰੇਟ ਹੈਗਾ ਉਹਦੇ ਰੇਟ ਵਾਲੇ ਪਾਸੇ ਵੀ ਆ ਜਾ, ਉਧਰ ਵੀ ਕਸਰਾਂ ਕੱਢੀਆਂ ਹੀ ਪਈਆਂ।
ਹੂੰ। ਇਹ ਮੈਂ ਸੱਤ ਲੱਖ ਇੱਕੀ ਮਾਡਲ ਹੈ, ਸੱਤ ਲੱਖ ਪੰਜ ਹਜ਼ਾਰ।
ਤੂੰ ਧਿਆਨ ਕਰ, ਦੇਖਿਆ ਨਹੀਂ ਹਜੇ ਤੀਕ, ਉਧਰ ਚੱਕੇ ਨਹੀਂ ਤੂੰ। ਪੰਜ ਹਜ਼ਾਰ ਰੁਪਿਆ ਇਹ ਮੈਂ ਕਿਉਂ ਆਖਿਆਗਾ, ਲੋਕ ਵੇਚਦੇ ਇਹਨੂੰ ਸਵਾ ਸੱਤ ਲੱਖ ਰੁਪਏ ਦਾ।
ਇਹ ਹੈ ਕਿ ਮੈਂ ਤਾਂ- ਹਾਂ, ਤੈਨੂੰ ਮੈਂ ਤਾਈ ਗਈ ਯਾਰ, ਮੈਂ ਨਾ
ਅੱਛਾ, ਜੈਨੂਅਨ ਟਰੈਕਟਰ ਸਾਰਾ, ਕਲਮ ਲੱਗੀ ਨਹੀਂ ਕਿਤੇ, ਫਸਟ ਓਨਰ ਹੈ।
ਕਲਮ ਦੀ ਤਾਂ ਲੋੜ ਵੀ ਨਹੀਂ ਪਈ। ਹੂੰ।
ਕੱਲਾ ਕਹਿੰਦੇ ਨਹੀਂ ਯਾਰ, ਇਹ ਵੀ ਕੋਸ਼ਿਸ਼ ਕਰੀਦੀ ਹੈ ਵੀ ਘੱਟ ਰੇਟ ਤੇ, ਸਭ ਤੋਂ ਘੱਟ ਰੇਟ ਤੇ ਦੇਵਾਂਗੇ ਦੇਵਾਂਗੇ ਵੀ ਆਹ ਖੜਾ ਤੁਹਾਡੇ ਸਾਹਮਣੇ ਭਰਾਵੋ, ਮੌਕਾ ਸਾਂਭ ਲਓ।
ਅੱਛਾ, ਠੀਕ ਹੈ।
ਸੱਤ ਲੱਖ ਪੰਜ ਹਜ਼ਾਰ ਰੁਪਇਆ ਰੇਟ ਹੈ, ਛੇ ਲੱਖ ਤੇ ਨੱਬੇ ਹਜ਼ਾਰ ਦਾ ਰੇਟਰ ਦੇ ਦਾਂਗੇ।
ਹੂੰ।
ਦੂਰੋਂ ਵਾਲਿਆਂ ਨੂੰ ਹੋਰ ਵੀ ਕੋਈ ਮਾੜੀ ਮੋੜ ਹੋਰ ਵੀ ਰਿਆਇਤ ਕਰਾਂਗੇ।
ਛੇ ਲੱਖ ਨੱਬੇ ਹਜ਼ਾਰ ਦਾ ਇੱਕੀ ਮਾਡਲ ਹਨਾ।
ਛੇ ਲੱਖ ਨੱਬੇ ਹਜ਼ਾਰ ਰੁਪਇਆ, ਸਾਰੀ ਮੰਡੀ ਚੋਂ ਲੈ ਕੇ ਦਿਖਾ ਦੀ, ਐਡਾ ਚੰਗਾ ਟਰੈਕਟਰ, ਜ਼ਿੰਮੇਵਾਰੀ ਆ।
ਹੂੰ। ਅੱਠ ਸੌ ਅਠੱਤਰ ਘੰਟੇ ਚੱਲਿਆ, ਸੋਲਾਂ ਦੇ ਟਾਇਰਾਂ 'ਚ।
ਹਾਂ, ਔਨ ਰਿਕਾਰਡ ਹੈ ਗੱਲ, ਦਾਅਵਾ ਇਸ ਗੱਲ ਦਾ।
ਹਾਂ, ਛੇ ਲੱਖ ਪਚਾਨਵੇਂ ਹਜ਼ਾਰ ਦਾ ਰਹਿ ਗਿਆ। ਹੂੰ।
ਛੇ ਲੱਖ ਨੱਬੇ ਹਜ਼ਾਰ ਦਾ ਰਹਿ ਗਿਆ, ਛੇ ਨੱਬੇ ਦਾ ਹੀ ਰਹਿ ਗਿਆ।
ਛੇ ਨੱਬੇ ਦਾ, ਛੇ ਨੱਬੇ ਦਾ ਰਹਿ ਗਿਆ ਹਨਾ।
ਹਾਂ, ਹੁਣ ਕੋਈ ਕਸਰ ਤਾਂ ਦੱਸ ਦੇ ਹੈ, ਰਹਿਣ ਦਿੰਦੇ ਵੀ ਨਹੀਂ।
ਬਸ ਨਹੀਂ, ਹੁਣ ਨਹੀਂ ਮੈਂ ਬੋਲਦਾ ਵੀਰੇ, ਰਹੀ ਨਹੀਂ ਕੋਈ। ਹੂੰ। ਤੇ ਉਦੋਂ ਅੱਗੇ ਫਿਰ
ਅੱਗੇ ਆ ਜਾ, ਇੱਕ ਪੁਰਜਾ ਦਿਖਾਉਣਾ ਤੈਨੂੰ,
ਇਹ ਕਹਿੰਦੇ ਨਾ, ਉਹ ਬਾਗੜੀ ਕਹਿੰਦੇ ਹੁੰਦੇ ਆ ਕਿ ਟਰੈਕਟਰ ਮੈਸੀ ਤੇ ਘਿਓ ਦੇਸੀ ਹੈ।
ਘਿਓ ਦੇਸੀ। ਇਹ ਵਾਕਿਆ ਹੁੰਦਾ ਵੀ ਘਿਓ ਦੇਸੀ ਆ ਢਿੱਲੋਂ।
ਹਾਂ। ਹੂੰ।
ਟਾਇਰ ਟਰੈਕਟਰ ਦੇ ਹੈਗੇ ਚਾਰੋਂ ਅੱਧੇ।
ਅੱਛਾ।
ਪਾਵਰ ਸਟੀਅਰਿੰਗ, ਡਬਲ ਕਲੱਚ।
ਹੂੰ।
ਇਹ ਨੌਂ ਹਜ਼ਾਰ ਮੈਸੀ ਹੈ।
ਅੱਛਾ।
ਕੈਮਰਾ ਮਾਰ ਲੈ ਇਹਦੇ ਵੀ ਸਾਰੇ।
ਬਿਲਕੁਲ, ਵੱਜੀ ਜਾਂਦਾ ਕੈਮਰਾ ਆਪਣਾ।
ਤੇ ਜਦੋਂ ਟੱਪਦਾ ਟੱਪਦਾ ਜਾਏਗਾ ਨਾ, ਰੇਟ ਤੇ ਕੈਮਰਾ ਮਾਰ ਲਈ।
ਲੈ।
ਤੇ ਚੰਬਾ ਇਹ ਤੇ ਵੀ ਹੋ ਜੂਗਾ।
ਤੇਰਾਂ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਇਆ। ਹੂੰ।
ਇਸ ਰੇਟ 'ਚ ਬੈਟਰੀ ਲੈ ਕੇ ਤੁਰ ਪਈ, ਸਾਰੇ ਇੰਡੀਆ 'ਚੋਂ ਭਾਲਾ ਨਹੀਂ ਥਿਆਉਂਦਾ ਐਡਾ ਚੰਗਾ ਟਰੈਕਟਰ, ਇਸ ਗੱਲ ਦੀ ਗਾਰੰਟੀ।
ਪੱਕੀ ਗੱਲ ਹੈ। ਓਕੇ ਜੀ।
ਮਾਡਲ ਤੇਰਾਂ, power steering, double clutch tractor, ਅੱਧੇ ਟਾਇਰ ਆ ਟਰੈਕਟਰ ਦੇ।
ਹੂੰ।
ਚੌਦਾਂ ਵਾਲੇ ਟਾਇਰਾਂ 'ਚ ਹੈ।
ਚੌਦਾਂ ਤੇ ਕੈਟਾਗਰੀ ਕਿੰਨੀ ਹੁੰਦੀ ਹੈ ਕੁਲਵੀਰ ਇਹਦੀ?
ਤੇ ਪੰਜਾਹ ਤੋਂ ਪਲੱਸ ਹੀ ਹੈ।
ਆ ਜਾ।
ਸ਼ਾਇਦ, ਪੱਕਾ ਪਤਾ ਨਹੀਂ, ਪੰਜਾਹ ਤਾਂ ਹੈਗੀ ਹੈਗੀ, ਪਚਵੰਜਾ ਵੀ ਹੋ ਸਕਦੀ ਹੈ।
ਪਚਵੰਜਾ ਹੋ ਸਕਦਾ ਹੈ।
ਹਾਂ, ਨੰਜਾ ਨਹੀਂ ਰਹਿੰਦਾਗਾ, ਇਕਵੰਜਾ ਹੋ ਜੂ।
ਮੰਨ ਲਾ ਉਣੰਜਾ ਨਹੀਂ ਰਹਿੰਦਾ, ਇਕਵੰਜਾ ਹੋ ਜੂ, ਇਕਵੰਜਾ ਹੋ ਜੂ ਹਨਾ। ਤੇ ਫਿਰ ਇਹਦਾ ਕੀ ਕਰੇਗਾ?
ਕਈ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ ਯਾਰ, ਕਹਿੰਦੇ ਯਾਰ ਘੱਟ ਬਜਟ ਵਾਲਾ ਟਰੈਕਟਰ ਕੋਈ ਕੋਈ ਬਾਹਰਲਾ ਨੰਬਰ ਟਰੈਕਟਰ ਲਿਆਇਆ ਕਰੋ।
ਹੂੰ। ਅੱਛਾ।
ਤੇ ਤੇਲੰਗਾਨਾ ਦਾ ਨੰਬਰ ਹੈ, ਜਿਹਨੂੰ ਆਂਧਰਾ ਕਹਿ ਸਕਦੇ ਆ।
ਅੰਜੜੇ ਪੋਇੜੇ ਮਾਇੜੇ ਅੰਗੜੇ ਮੈਂ ਮਾਰੇ ਅੰਗੜੇ।
ਆਂਧੜੇ ਬੋਧੜੇ ਮਾਦੜੇ ਕੁਛ ਕਹਿ ਲਾ, ਠੀਕ ਹੈ।
ਹਾਂ। ਹੂੰ।
ਤੇ ਢਾਈ ਲੱਖ ਦਾ ਟਰੈਕਟਰ ਦੇਵਾਂਗੇ ਆਪਾਂ ਇਹ।
ਅੱਛਾ। ਟੱਪ ਜਾ, ਟੱਪ ਜਾ।
ਐਡਾ ਸਾਫ ਟਰੈਕਟਰ ਤੈਨੂੰ ਕਿਤੋਂ ਵੀ ਨਹੀਂ ਮਿਲਦਾ, ਟੁੱਟਿਆ ਵੀ ਨਹੀਂ ਮਿਲਦਾ ਇੰਨੇ ਰੁਪਏ ਦਾ।
ਅੱਛਾ, ਨਹੀਂ ਮਿਲਦਾ।
ਹਾਂ
ਢਾਈ ਲੱਖ ਦਾ ਹੈ। ਤੇ ਉਸ ਤੋਂ ਅੱਗੇ ਫਿਰ ਕਿਹੜਾ ਕਰਨਾ ਹੁਣ?
ਹਾਂ
ਕਿੱਧਰ ਰਹਿ ਗਿਆ? ਉੱਧਰ ਜਾ ਵੜਿਆ।
ਕਿਹੜੇ?